ਬਠਿੰਡਾ ਦੇ ਬਰਨਾਲਾ ਰੋਡ ਤੇ ਪੰਜਾਬ ਦੁੱਧ ਦੀ ਯੂਨੀਅਨ ਏਕਤਾ ਦਾ ਰੱਖਿਆ ਗਿਆ ਚੋਣ ਅਜਲਾਸ ਅਤੇ ਹਰਜਿੰਦਰ ਸਿੰਘ ਢਿੱਲੋਂ ਨੂੰ ਬੁਣਾਇਆ ਗਿਆ ਪੰਜਾਬ ਦਾ ਪ੍ਰਧਾਨ ਦੱਸਦੀ ਹੈ ਕਿ ਸ਼ਨੀਵਾਰ ਨੂੰ ਸ਼ਾਮ ਨੂੰ 4 ਵਜੇ ਦੇ ਲਗਭਗ ਬਠਿੰਡਾ ਦੀ ਬਰਨਾਲਾ ਰੋਡ ਦੇ ਉੱਤੇ ਪੰਜਾਬ ਦੁੱਧ ਦੀ ਯੂਨੀਅਨ ਦਾ ਪੰਜਾਬ ਦਾ ਅਜਲਾਸ ਇੱਥੇ ਰੱਖਿਆ ਗਿਆ ਸੀ ਜਿਸ ਦੇ ਵਿੱਚ 14-15 ਜ਼ਿਲ੍ਹਾ ਤੋਂ ਇੱਥੇ ਦੁੱਧ ਆਏ ਹੋਏ ਸਨ ਅਤੇ ਉਹਨਾਂ ਵੱਲੋਂ ਸਰਬਸੰਮਤੀ ਦੇ ਨਾਲ ਹਰਜਿੰਦਰ ਸਿੰਘ ਢਿੱਲੋਂ ਨੂੰ ਪੰਜਾਬ ਦਾ ਇੱਥੇ ਉਹਨਾਂ ਵੱਲੋਂ ਆਪਣਾ ਪ੍ਰਧਾਨ ਬਣਾਇਆ ਗਿਆ ਦੇਖੋ ਤੁਸੀਂ ਨਾ ਬਠਿੰਡਾ ਦੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਰਾਨਾ ਰੋਡ ਦੀਆਂ ਤਸਵੀਰਾਂ ਜਿੱਥੇ ਪੰਜਾਬ ਦੋਦੀ ਡੇਰੀ ਜੁਨੀਅਨ ਏਕਤਾ ਦਾ ਅੱਜ ਇੱਥੇ ਚੋਣ ਅਜਲਾਸ ਹੋਇਆ ਹੈ ਉੱਥੇ ਹਰਜਿੰਦਰ ਸਿੰਘ ਢਿੱਲੋਂ ਜੋ ਬਠਿੰਡਾ ਦੇ ਰਹਿਣ ਵਾਲੇ ਹਨ ਉਹਨਾਂ ਨੂੰ ਪੰਜਾਬ ਦਾ ਪ੍ਰਧਾਨ ਇੱਥੇ ਆਪਣਾ ਨਿਯੁਕਤ ਕੀਤਾ ਗਿਆ ਸਤਿ ਸ਼੍ਰੀ ਅਕਾਲ ਜੀ ਸੋ ਮੇਰਾ ਨਾਮ ਹਰਜਿੰਦਰ ਸਿੰਘ ਢਿੱਲੋਂ ਅੱਜ ਜਿਹੜਾ ਹੈਗਾ ਸਾਡਾ ਇਹ ਪੰਜਾਬ ਦੋਧੀ ਡੇਰੀ ਯੂਨੀਅਨ ਇਕਤਾ ਦਾ ਸੁਪਾ ਪਤਰੀ ਜ਼ੋਨ ਅਜਲਾਸ ਆ ਜਿਹੜਾ ਉਹ ਪਠਿੰਡਾ ਵਿਖੇ ਰੱਖਿਆ ਗਿਆ ਸੀਗਾ ਲਗਭਗ 14 14 15 ਜਿਹੜਿਆਂ ਨੇ ਜਿਹੜੀ ਸ਼ਮੂਲੀਅਤ ਕੀਤੀ ਐ ਇਸ ਅਜਲਾਸ ਵਿੱਚ ਅਤੇ ਸਾਡੀ ਜਥੇਬੰਦੀ ਦੇ ਆਪਾਂ ਕਹਿ ਲਈਏ ਪੁਰਾਣੇ ਸਿਰ ਕੱਢ ਆਗੂ ਜਿਨ੍ਹਾਂ ਨੇ ਜਥੇਬੰਦੀ ਦੀ ਚਾਰਲਾਈ ਹੈ ਜਿਵੇਂ ਕਿ ਗੁਰਦੇਵ ਸਿੰਘ ਫੌਜੀ ਸਰਦਾਰ ਸੁਭਾਸ ਚੰਦ ਸਟੀਟਾ ਜੀ ਅਤੇ ਚਿੰਦਾ ਜੀ ਰਾਮਪੁਰੇ ਤੋਂ ਅਤੇ ਸੋਨ ਸਿੰਘ ਪੁੱਚੋਕਲਾਂ ਤੋਂ ਜੋ ਸਾਡੇ ਪਹਿਲਾਂ ਮੰਨ ਲਓ ਸੂਬੇ ਦੇ ਪ੍ਰਧਾਨ ਰਹਿ ਚੁੱਕੇ ਆ ਸੋ ਜਿਹੜਾ ਅੱਜ ਦਾ ਜਿਹੜਾ ਇਹ ਸੀਗਾ ਅੱਜ ਵੀ ਸੂਬਾ ਕਮੇਟੀ ਦੀ ਨਵੇਂ ਸਿਰੋਂ ਜਿਹੜੀ ਇਹ ਚੋਣ ਹੋ ਜਾ ਜਾ ਰਹੀ ਸੀ ਕਿਉਂਕਿ ਜਿਹੜੀ ਦੁੱਧ ਦੇ ਰੇਟਾਂ ਵਿੱਚ ਉਹ ਬਹੁਤ ਵੱਡੀ ਘਰਾਵਟ ਆ ਰਹੀ ਹੈ ਤੇ ਉਸ ਦੇ ਤਹਿਤ ਜਿਹੜਾ ਹੈਗਾ ਇੱਕ ਜਥੇਬੰਦੀ ਨੂੰ ਸਰਕਾਰ ਨੂੰ ਕਰਕੇ ਆਪਾਂ ਕਹਿ ਲਗੇ ਵੀ ਸਰਕਾਰ ਵਿਰੋਧ ਆਪ ਦਾ ਆਵਾ ਨਾਰੇਬਾਜੀ ਕਰਕੇ ਅਤੇ ਜਿਹੜੇ ਸਾਡੇ ਕਿਸਾਨ ਭਰਾ ਦੁੱਧ ਦੀ ਭਰਾ ਮੰਦੇ ਦੀ ਮਾਰ ਚੱਲ ਰਿਹਾ ਕਿਉਂਕਿ ਸਰਕਾਰੀ ਜੋ ਡੈਰੀਆਂ ਆਈਆਂ ਉਹਨਾਂ ਦੇ ਰੇਟ ਪਿੰਡਾਂ ਦੇ ਵਿੱਚ ਜ਼ਿਆਦਾ ਕੇ ਅਤੇ ਇੱਥੇ ਦੁੱਧ ਡੋਲਣ ਵਾਲਾ ਕੰਮ ਹੋਇਆ ਪਿਆ ਇੱਥੇ ਜਿਹੜੇ ਰੇਟ ਆ ਘੱਟ ਆ ਜੋ ਸਾਡੇ ਦੁੱਧੀ ਭਰਾ ਘਰਾਂ ਦੇ ਵਿੱਚ ਦੁੱਧ ਪਾਉਂਦੇ ਆ ਕੋਈ ਉਹਦੇ 'ਚ 4 ਰੁਪਏ ਦਾ ਮਾਰਜਿਨ ਨਿਕਲਦਾਗਾ ਤਾਂ ਜੇ ਕੋਈ 20-30 ਕਿਲੋ ਦੁੱਧ ਕਿਸੇ ਕੋਲੇ ਵਾਟ ਜਾਂਦਾ ਤਾਂ ਜਦੋਂ ਉਹ ਡੇਰੀ ਤੇ ਦੁੱਧ ਛੱਡਦਾ ਤਾਂ ਲਗਭਗ ਉਹਨੂੰ 12-15 ਰੁਪਏ ਕਿਲੋ ਦਾ ਘਾਟਾ ਪੈਂਦਾਗਾ ਕਿਉਂਕਿ ਪਿੰਡਾਂ 'ਚੋਂ ਲਗਭਗ 8 ਰੁਪਏ ਫੈਟ ਤੇ ਦੁੱਧ ਆ ਰਿਹਾਗਾ ਇੱਥੇ ਰੇਟ ਆ ਜਿਹੜਾ 6.5 ਰੁਪਏ ਆ ਅੱਜ ਜਿਹੜਾ ਹੈਗਾ ਸਾਡੀ ਸੂਪਾ ਪੱਤਰੀ ਜਿਹੜੀ ਮੀਟਿੰਗ ਸੀ ਉਹਦੇ 'ਚ ਜਿਹੜਾ ਮੈਨੂੰ ਜੋ ਜਿਨੇ ਹਰਜਿੰਦਰ ਸਿੰਘ ਤੇ ਲੋਨ ਪਹਿਲਾ ਮੈਂ ਜ਼ਿਲ੍ਹਾ ਪ੍ਰਧਾਨ ਸੀਗਾ ਪੰਜਾਬ ਦੁੱਧ ਦੀ ਡੇਰੀ ਜੂਨ ਨੇ ਇਕਤਾ ਦਾ ਆਪਣੀ ਪਿੱਛੇ ਦੇ ਚੋਣ ਹੋਈ ਆ ਅੱਜ ਮੈਨੂੰ ਸੂਬਾ ਪ੍ਰਧਾਨਗੀ ਦਾ ਜਿਹੜਾ ਸਾਡੇ ਪ੍ਰਾਣੇ ਉਧੇ ਤਰ੍ਹਾਂ ਵੱਲੋਂ ਮੀਟਿੰਗ ਕਰਕੇ ਮਾਣ ਬਖਸ਼ਿਆ ਗਿਆ ਹੈਗਾ ਪੰਜਾਬ ਦੁੱਧ ਦੀ ਡੇਰੀ ਜੂਨ ਨੇ ਇਕਤਾ ਦਾ ਸੂਬਾ ਪ੍ਰਧਾਨ ਲਾਇਆ ਗਿਆ ਸੋ ਮੈਂ ਸਾਰੇ ਹੀ ਪ੍ਰਾਣੇ ਆਗੂਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਅਤੇ ਇਹਨਾਂ ਨੂੰ ਇਹ ਪਿਸ਼ਵਾਸ ਦਿਵਾਉਣਾਗਾ ਕਿ ਜੋ ਤੁਸੀਂ ਇਹ ਮੇਰੇ ਤੇ ਜ਼ਿੰਮੇਵਾਰੀ ਸੌਂਪੀ ਹੈ ਤੇ ਜੋ ਵੀ ਆਪਾਂ ਨੂੰ ਦੁੱਧ ਧੰਦੇ ਨਾਲ ਸੰਬੰਧ ਦੇ ਦਿੱਕਤਾਂ ਆ ਰਹੀਆਂ ਆਂ ਜਲਦੀ ਹੀ ਇਸ ਤੇ ਮੁੱਦਿਆਂ ਤੇ ਜਿਹੜਾ ਬੋਲਿਆ ਜਾਊਗਾ ਤੇ ਸੰ ਅਤੇ ਜਿਹੜਾ ਦੋਦੀ ਸਾਥੀਆਂ ਦਾ ਮੰਨ ਲਓ ਆਪਾਂ ਗੱਲ ਕੇ ਮੋٹے ਨਾਲ ਮੋਟਾ ਜੋੜ ਕੇ ਖੜਿਆ ਜਾਊਗਾ ਜਥੇਬੰਦੀ ਵੱਲੋਂ ਤੇ ਬਾਦ ਚੜ ਕੇ ਜਿਹੜਾ ਇਹ ਕੰਮ ਕੀਤਾ ਜਾਊਗਾ